हाँ जी, क्या नाम है आपका?
दीपक कुमार है सर।
हाँ, तो क्या हुआ क्या है यहाँ पे?
रात को मैं साढ़े दस बजे चले गए थे बंद करके, ਉੱਥੋਂ ਆਇਆ ਮੈਂ ਅਢਾਈ ਵਜੇ। ਉਦੋਂ ਬੰਦੇ ਨੇ ਫੋਨ ਕੀਤਾ ਮੈਂ ਸਾਨੂੰ ਖੋਖੇ ਨੂੰ ਆਗ ਲੱਗ ਗਿਆ ਵਾ। ਇੱਥੋਂ ਆਇਆ ਮੈਂ ਤਿੰਨ ਵਜੇ, ਦੁਕਾਨ ਨੂੰ ਦੇਖਿਆ ਪੂਰਾ ਆਗ ਲੱਗਾ ਵਾ। ਇਹਦੇ ਬਾਅਦ ਆਪਾਂ ਸਾਰੇ ਖੋਖੇ ਵਾਲੇ ਇਕੱਠੇ।
ਕਿੰਨੇ ਕੇ ਬੰਦੇ ਆਏ ਸੀ? ਕਿੰਨੇ ਬੰਦਿਆਂ ਨੇ ਸਾੜਿਆ, ਕੁਝ ਪਤਾ?
ਬੰਦੇ ਬੰਦੇ ਦਾ ਨਹੀਂ ਪਤਾ ਸਰ, ਇੱਥੇ ਟੋਟਲ ਮਿਲਾ ਕੇ ਪੰਜ ਖੋਖੇ ਨੂੰ ਅੱਗ ਲੱਗੀ ਆ।
ਹੂੰ ਪੰਜ ਖੋਖਿਆਂ ਨੂੰ ਸਾੜ ਕੇ ਚਲ ਗਏ ਆ।
ਹਾਂ, ਪੰਜ ਖੋਖੇ ਨੂੰ ਸਾਰੇ ਚਲ ਗਿਆ ਬੰਦੇ ਨੇ।
ਪੁਲਿਸ ਆਈ ਹੈ? ਪੁਲਿਸ ਨੂੰ ਕੰਪਲੇਂਟ?
ਨਹੀਂ, ਪੁਲਿਸ ਪੁਲਿਸ ਆਈ ਹੀ ਨਹੀਂ, ਪੁਲਿਸ ਆਉਣ ਲੱਗਾ ਸਰ। ਹਾਂ, ਆ ਗਿਆ ਸਰ, ਪੰਜ ਮਿੰਟ। ਤੇ ਪੁਲਿਸ ਨੂੰ ਸੁਬਹ ਜਾ ਕੇ ਸੁਬਹ ਕੰਪਲੇਂਟ ਕੀਤੀ ਸਾਢੇ ਨੌ ਵਜੇ ਜਾ ਕੇ।
हम लोग दुकान में रोटी पानी यहीं दुकान से खा रहे थे जी। हम लोग को इंसाफ होना चाहिए। क्यों तो दुकान हम दस बजे बंद किए और डेढ़ बजे रात को आग लगाया। जब तीन बजे बंदे फ़ोन किया, आके देखते थे एकदम सुहा हो गया दुकान। तो हम लोग रोटी पानी कहाँ से खाएंगे? हम लोग हम लोग गरीब बंदा है, परदेसी है, हम लोग यही कमाने आता है।
कितनी दुकानें जलाई गई हैं?
ये छः दुकान ही जला गया यहीं मीराकोट चौक में।
सारी सब पान के खोखे पे ही आग लगाई?
हाँ, सारे पान के, हाँ, पान की खोखा था, सारे पान के खोखा में आग लगाया।
तो पुलिस को दी है कंप्लेंट?
हाँ, कंप्लेंट दे के आए हैं सुबह, दे करके उधर दफ्तर में फिर गए थे, फिर वो कौशल के पास।
पुलिस क्या कहती है?
हाँ, पुलिस बोला है कि कोई बात नहीं, कारोबार होगा। तभी वो फिर कौशल वो उधर से आ रहा है, फिर बोला कि चलो हम हम लोग आ रहे हैं दुकान देखने, तो कितना नुकसान हुआ। तो दुकान भरा था, बड़ी सामान था, हम लोग एक सामान ही निकला आए हैं, सारे सामान भरा है।
कितना नुकसान हुआ तुम्हारा दुकान?
बड़ी सामान था, पंद्रह सोलह हज़ार का सामान था, ज़्यादा है। हाँ, तो वही हाँ, वो हम लोग गरीब बंदा किस तरह खाएंगे बताओ? यही दुकान चला के खा रहे थे हम लोग।
ਆਜੋ ਅੱਜ ਨਾ ਜੀ ਮੀਰਾਕੋਟ ਚੌਂਕ ਵਿਖੇ ਪ੍ਰਵਾਸੀ ਜਿਹੜੇ ਸਾਡੇ ਭਰਾ ਨੇ, ਉਹਨਾਂ ਦੇ ਕੋਈ ਪੰਜ ਸੱਤ ਖੋਖਿਆਂ ਨੂੰ ਅੱਗ ਲਾਈ ਹੈ। ਇਹ ਬਹੁਤ ਮਾੜੀ ਘਟਨਾ ਆ, ਬੜੀ ਮੰਦਭਾਗੀ ਘਟਨਾ ਆ। ਸਾਡਾ ਪੰਜਾਬ ਜਿਹੜਾ ਗੁਰੂ ਨਾਨਕ ਦੀ ਫਿਲਾਸਫੀ ਤੇ ਚੱਲਣ ਵਾਲਾ ਪੰਜਾਬ ਹੈ, ਸਭਨਾਂ ਦਾ ਸਾਂਝਾ ਹੈ ਔਰ ਸਾਰਿਆਂ ਵਾਸਤੇ ਪ੍ਰੇਮ ਪਿਆਰ ਕਰਦੇ ਲੋਕ ਹੈ ਔਰ ਮਿਹਨਤਕਸ਼ ਲੋਕ ਹੈ। ਅਸੀਂ ਪੰਜਾਬੀ ਵੀ ਮਿਹਨਤਕਸ਼ ਨੇ, ਉਹ ਵੀ ਮਿਹਨਤਕਸ਼ ਹੈ। ਉਹ ਇੱਥੇ ਆ ਕੇ ਵਿਚਾਰੇ ਮਿਹਨਤ ਕਰ ਰਹੇ, ਅਸੀਂ ਬਾਹਰ ਜਾ ਕੇ ਕਰਦੇ ਹਾਂ। ਕੋਈ ਕੈਨੇਡਾ ਕਰਦਾ, ਕੋਈ ਅਮਰੀਕਾ ਕਰਦਾ, ਕੋਈ ਦੇਸ਼ ਦੇ ਵੱਖ-ਵੱਖ ਕੋਨਿਆਂ 'ਚ ਕਰ ਰਿਹਾ। ਇਹ ਜਿਹੜੇ ਸ਼ਰਾਰਤੀ ਤੰਤਰ ਹੈ, ਆਪਣੇ ਆਪ ਨੂੰ ਬੰਦੇ ਬਣਾ ਲਓ, ਇਹ ਕੰਮ ਨਹੀਂ ਚੱਲਣੇ। ਤੁਸੀਂ ਪਾੜਾ ਨਹੀਂ ਪਾ ਸਕਦੇ ਕਿਸੇ ਚੀਜ਼ ਦੇ ਵਿੱਚ ਔਰ ਸਖਤ ਸਜ਼ਾ ਦਿੱਤੀ ਜਾਊਗੀ ਉਹਨੂੰ। ਮੈਂ ਪੁਲਿਸ ਨੂੰ ਕਿਹਾ ਕੋਈ ਵੀ ਨਹੀਂ ਬਖਸ਼ਣਾ ਇਸ ਕੰਮ ਦੇ ਵਿੱਚ। ਔਰ ਔਰ ਮੈਂ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਸਾਰੇ ਆਪਣੇ ਧਾਰਮਿਕ ਜਥੇਬੰਦੀਆਂ ਨੂੰ ਔਰ ਸਾਰੀਆਂ ਹੀ ਜਿਹੜੇ ਸਮਾਜਿਕ ਮਤਲਬ ਸੰਸਥਾਵਾਂ ਨੇ, ਇਹਨਾਂ ਚੀਜ਼ਾਂ ਦੇ ਖੁੱਲ੍ਹ ਕੇ ਸਾਹਮਣੇ ਆਓ, ਕਿਉਂਕਿ ਪੰਜਾਬ ਜਿਹੜਾ ਇਹ ਸਾਂਝਾ ਆ, ਸਭਨਾਂ ਦਾ ਹੈ ਔਰ ਸਭਨਾਂ ਨੂੰ ਜਿਵੇਂ ਜਿਵੇਂ ਸਾਨੂੰ ਆਖਿਆ ਬਾਹਰ ਜਾ ਕੇ ਮਿਹਨਤ ਮਜ਼ਦੂਰੀ ਕਰਨ ਦਾ, ਉਹਨਾਂ ਨੂੰ ਵੀ ਆਖਿਆ ਮਿਹਨਤ ਮਜ਼ਦੂਰੀ ਕਰਨ ਦਾ। ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ। ਅਸੀਂ ਹਰੇਕ ਨੂੰ ਮਿਹਨਤ ਮਜ਼ਦੂਰੀ ਕਰਨਾ ਸਾਡੀ ਲੋੜ ਵੀ ਹੈ। ਅੱਜ ਸਾਰੇ ਸਕਿੱਲ ਦਾ ਕੰਮ ਉਹਨਾਂ ਕੋਲ ਹੈ, ਤੁਸੀਂ ਵੀ ਸਾਰੇ ਕਰ ਲਓ, ਕੋਈ ਨਾ ਥੋੜ੍ਹਾ ਕੰਮ ਨੂੰ। ਕੰਮ ਤੁਸੀਂ ਵੀ ਕਰੋ, ਹਰ ਇੱਕ ਨੂੰ ਕਰਨ ਦਿਓ।
ਔਰ ਮੈਂ ਪੰਜਾਬ 'ਚ ਖਾਸ ਕਰ ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਅੰਮ੍ਰਿਤਸਰ ਦੇ ਵਿੱਚ ਕੋਈ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਕੋਈ ਬਾਹਰ ਬੈਠੇ ਕਿਸੇ ਨੂੰ ਪਰੇਸ਼ਾਨੀ ਹੋਵੇ। ਸੋ ਜੇ ਤੁਸੀਂ ਮੂਰਖਾਂ ਵਾਲੇ ਕੰਮ ਕਰੋਗੇ ਤਾਂ ਬਾਹਰ ਵੀ ਬੜੇ ਬੜੇ ਮੂਰਖ ਨੇ। ਸੋ ਕਿਰਪਾ ਕਰਕੇ ਇਹਨੂੰ ਇਹਨੂੰ ਪੰਜਾਬ ਨੂੰ, ਅੰਮ੍ਰਿਤਸਰ ਨੂੰ ਸ਼ਾਂਤ ਰਹਿਣ ਦਿਓ, ਕੋਈ ਇਹੋ ਜਿਹੀ ਹਰਕਤਾਂ ਨਾ ਕਰੋ। ਇਹ ਏਜੰਸੀਆਂ ਦੇ ਬੰਦੇ ਨੇ ਜਿਹੜੇ ਗੋ- ਜਿਹੜੇ ਲੋਕ ਵਰਗਾਂ ਦੀ ਰਾਜਨੀਤੀ ਕਰਦੇ ਆ, ਇਹ ਉਹਨਾਂ ਦੇ ਇਸ਼ਾਰਿਆਂ ਤੇ ਚੱਲਦੇ ਆ, ਤੇ ਮੈਂ ਚਾਹੂੰਗਾ ਕਿ ਉਹ ਇਹੋ ਜਿਹਾ ਕੰਮ ਕੋਈ ਨਾ ਕਰਨ। ਤੇ ਕਿਰਪਾ ਕਰਕੇ ਪੰਜਾਬ ਜਿਹੜਾ ਆ, ਇਹ ਸਾਂਝੀਵਾਲਤਾ ਦਾ ਪ੍ਰਤੀਕ ਹੈ। ਸਾਰਾ ਹਰਿਮੰਦਰ ਸਾਹਿਬ ਤੋਂ ਜਿਹੜਾ ਇਹ ਸੰਦੇਸ਼ ਲੈਂਦੇ ਆ, ਚਾਰ ਦਰਵਾਜ਼ੇ ਖੁੱਲੇ ਨੇ, ਤੁਸੀਂ ਗੁਰੂ ਸਾਹਿਬ ਦੇ ਸੰਦੇਸ਼ ਦੇ ਉਲਟ ਨਾ ਜਾਓ। ਮੇਰੀ ਬੇਨਤੀ ਹੈ, ਇੱਥੇ ਸ਼ਾਂਤੀ ਬਣਾ ਕੇ ਰੱਖੋ, ਕੋਈ ਇਹੋ ਜਿਹੀ ਹਰਕਤ ਨਾ ਕਰੇ, ਤੇ ਜਿਹੜਾ ਕੋਈ ਕਰੇਗਾ, ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਸਖਤੀ ਨਾਲ ਪੇਸ਼ ਆਓ ਉਹਦੇ ਨਾਲ।
ਇਹ ਆਪਣੇ ਕੋਲ ਕੰਪਲੇਂਟ ਆਈ ਆ, ਅੱਜ ਮਾਰਨਿੰਗ ਆਏ ਨੇ ਦੀਪਕ ਕੁਮਾਰ ਹੁਣੀ, ਥਾਣਾ ਕੰਗੂਆ ਨੇ ਕੰਪਲੇਂਟ ਦਿੱਤੀ ਹੈ, ਨੰਨੇ ਰਾਮ ਹੁਣੀ। ਤੇ ਜਿਵੇਂ ਸਾਨੂੰ ਇੰਟੀਮੇਸ਼ਨ ਆਈ, ਇਹਨਾਂ ਵੱਲੋਂ ਕੰਪਲੇਂਟ ਆਈ, ਅਸੀਂ ਮੌਕੇ ਤੇ ਆਪੇ ਤਸਦੀਕ ਕੀਤਾ ਵਾ ਤੇ ਸਾਡੇ ਕੰਗੂਆ ਏਰੀਏ ਦੇ ਵਿੱਚ ਤਿੰਨ ਖੋਖੇ ਨੂੰ ਅੱਗ ਲੱਗੀ ਆ ਤੇ ਦੋ ਅੱਗੇ ਸਿਟੀ ਦੇ ਏਰੀਏ ਦੇ ਵਿੱਚ ਨੇ। ਤੇ ਤਿੰਨ ਤਾਂ ਖੋਖਿਆਂ ਦੀ ਜਿਹੜੀ ਅਸੀਂ ਤਸਦੀਕ ਕਰਕੇ ਇਹਨਾਂ ਦਾ ਵੈਰੀਫਾਈ ਕਰ ਰਹੇ ਹਾਂ ਤੇ ਐਫ I R lodge ਕਰਕੇ ਤਫਤੀਸ਼ ਜਿਹੜੀ ਅਮਲ ਵਿੱਚ ਲਿਆ ਰਹੇ ਹਾਂ ਤੇ ਜਲਦ ਤੋਂ ਜਲਦੀ ਇਹਨਾਂ ਨੂੰ ਟਰੇਸ ਕਰਕੇ ਜਿਹੜਾ ਵੀ ਪਤਾ ਕੀਤਾ।
ਸਰ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੋਵੇ, ਕਿਹੜੇ ਬੰਦੇ ਹੈਗੇ ਸੀ, ਕੌਣ ਨਹੀਂ ਹੈਗੇ?
ਅੱਜ ਚੈੱਕ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ, ਇਨਵੈਸਟੀਗੇਸ਼ਨ ਦੇ ਵਿੱਚ ਆ ਇਹ, ਕੈ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ, ਜਿੱਥੇ ਵੀ ਜਲਦ ਤੋਂ ਜਲਦ ਅਸੀਂ ਟਰੇਸ ਤਸਦੀਕ ਕਰਕੇ ਟਰੇਸ ਕਰਾਂਗੇ।
ਸਰ, ਕੀ ਲੱਗਦਾ ਵੀ ਕਿਹੜੇ ਬੰਦੇ ਹੈਗੇ ਸੀ ਜਿਹੜੇ ਕਿਉਂ ਕਾਹਨੂੰ ਅੱਗ ਕਿਉਂ ਲਾ ਕੇ ਗਏ ਆ? ਕੁਝ ਲੱਗਦਾ ਕੋਈ ਰੰਜਿਸ਼ ਇਹਨਾਂ ਦੀ ਜਾਂ ਕੁਝ?
ਰੰਜਿਸ਼ ਬਾਰੇ ਇਹਨਾਂ ਨੂੰ ਪੁੱਛਿਆ ਗਿਆ, ਰੰਜਿਸ਼ ਬਾਰੇ ਇਹਨਾਂ ਨੇ ਵੀ ਕੋਈ ਕਿਸੇ ਨੂੰ ਪਤਾ ਕੁਛ ਨਹੀਂ ਹੈ, ਨਾ ਇਹਨਾਂ ਦੇ ਕੋਈ ਰੰਜਿਸ਼ ਵਾਲੀ ਗੱਲ ਇਹਨਾਂ ਸਾਹਮਣੇ ਆਈ। ਤੇ ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਹੈ, ਇਨਵੈਸਟੀਗੇਸ਼ਨ ਦੌਰਾਨ ਜੋ ਵੀ ਆਏਗਾ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।